ਬੇਸਿਕਲੀ ਸਾਡੇ ਮਾਨਯੋਗ ਡੀਜੀਪੀ ਪੰਜਾਬ ਸਾਹਿਬ ਦੀਆਂ ਅ, ਹਦਾਇਤਾਂ ਤੇ ਤੇ ਐਸਐਸਪੀ ਸਾਹਿਬ ਮੋਹਾਲੀ ਸ੍ਰੀ ਜੀ ਦੀਪਕ ਪਾਰੀਕ ਸਰ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਇਹਦੇ ਵਿੱਚ ਅ, ਜਿੰਨੇ ਵੀ ਡਰੱਗ ਤਸਕਰ ਹੈ, ਉਹਨਾਂ ਦੀ ਅਸੀਂ ਪ੍ਰਾਪਰਟੀ ਸੀਜ਼ ਕਰ ਅ, ਦਾ ਪ੍ਰੋਸੈਸ ਸ਼ੁਰੂ ਕੀਤਾ ਹੋਇਆ, ਜਿੰਨਾ ਕਿ ਅਸੀਂ ਪਹਿਲਾਂ ਵੀ ਛਿਆਹਠ 'ਚ, ਅ, ਹਰਦੀਪ ਧੀਮਾਨ ਸੈਕਟਰ ਛਿਆਹਠ ਦੇ ਉਹ ਕੀਤੀ ਸੀ। ਇਸੇ ਸਿਲਸਿਲੇ ਦੇ ਵਿੱਚ ਅੱਜ ਅਸੀਂ ਭਾਗੀਰਥ ਸਨ of Ram ਅ, ਰਾਮਪਾਲ ਅ, ਵਾਸੀ ਛੇ ਸੌ ਵੀਹ ਅੰਬ ਸਾਹਿਬ ਕਲੋਨੀ, ਉਹਦੇ ਪ੍ਰਾਪਰਟੀ ਸੀਜ਼ ਕਰਕੇ ਆਏ ਹਾਂ ਛਿਆਹਠ ਬੀ ਐਰੋ ਸਿਟੀ ਆਈ IT city ਦੇ ਵਿੱਚ, ਤੇ ਨਾਲ ਹੀ ਉਹਦੇ ਇੱਕ ਇਨੋਵਾ ਕਾਰ, ਜੋ ਕਿ ਉਹਨੇ ਜਿਹੜੀ ਕੋਠੀ ਹੈ ਉਹ ਆਪਣੀ ਮਦਰ ਦੇ ਨਾਮ ਤੇ ਬਣਾਈ ਹੋਈ ਸੀ ਤੇ ਅ, ਜਿਹੜੀ ਕਾਰ ਹੈ ਉਹਨੇ ਆਪਣੇ ਫਾਦਰ ਦੇ ਨਾਮ ਤੇ, ਉਹ ਦੋਵਾਂ ਨੂੰ ਫਰੀਜ਼ ਕਰਵਾਇਆ।
ਬਸ ਸਰ, ਕੀ ਕੁਝ ਇੱਥੇ ਪਰਚੇ ਚੱਲ ਰਹੇ ਸਨ, ਕੀ ਕੁਝ ਬਰਾਮਦ ਹੋਇਆ?
ਸਾਡੇ ਇਹ- ਇਹਦੇ ਤੇ ਮ- ਖਿਲਾਫ ਸਾਡੇ ਕੋਲ ਤਿੰਨ ਮੁਕੱਦਮੇ ਸੀ, ਇੱਕ ਸੌ ਛੇ ਬਟਾ ਬਾਈ ਜਿਹਦੇ ਵਿੱਚ ਆਈਸ ਤੇ ਹੀਰੋਇਨ ਤੇ ਅ, ਹੈ ਕਿ ਕਮਰਸ਼ੀਅਲ ਕੁਆਂਟੀਟੀ ਦੇ ਅ, ਟੀ- ਅ, ਟੀਕੇ ਸੀ, ਤੇ ਨਾਲ ਹੀ ਅ, ਇੱਕ ਸੌ ਸੱਤਰ ਬਟਾ ਇੱਕੀ ਸੀ ਜਿਹਦੇ ਚ ਗਾਂਜਾ ਮਿਲਿਆ ਸੀ। ਤੇ ਇਦਾਂ ਹੀ ਅ, ਇਹ ਗਿਆਰਾਂ ਫੇਜ਼ ਦੇ ਮੁਕੱਦਮੇ ਸੀ। ਇੱਕ ਸੌ ਸਤਾਈ ਬਟਾ ਬਾਈ ਅੱਠ ਫੇਜ਼ ਦਾ ਮੁਕੱਦਮਾ ਸੀ ਜਿਹਦੇ ਵਿੱਚ ਵੀ ਹੈਰੋਇਨ ਫੜੀ ਗਈ ਸੀ। ਸੋ ਇਹਨਾਂ ਤਿੰਨਾਂ ਦੀ ਜਿਹੜੀ ਉਹਦੀ ਇਲ ਗੋਟਨ ਮਨੀ ਸੀ, ਜਿਹਦੇ ਵਿੱਚ ਉਹ ਅਹ, ਕੀ ਕਹਿੰਦੇ ਇਹਦੇ ਵਿੱਚੋਂ ਕਮਾਈ ਹੋਏ ਡਰੱਗ ਤੋਂ ਪੈਸੇ ਕਮਾ ਕੇ ਤੇ ਇਹਨੇ ਇਹ ਘਰ ਬਣਾਇਆ ਸੀਗਾ ਤੇ ਨਾਲ ਗੱਡੀ ਲਈ ਹੋਈ ਸੀ, ਉਹਦੀ ਅਸੀਂ ਪਹਿਲਾਂ ਅਹ, ਲੱਭ ਕੇ ਤੇ ਫਿਰ ਉਹਦੀ ਉਹਦੀ ਫਰੀਜ਼ ਕਰਵਾਈ ਹੈ ਕੰਪੀਟੈਂਟ ਅਥਾਰਟੀ ਦਿੱਲੀ ਤੋਂ।
ਪਰ ਸਰ, ਕੀ ਮੁਨਾਦੀ ਵਗੈਰਾ ਵੀ ਕਰਾਈ ਜਾਂਦੀ ਹੈ ਇਸ ਤੋਂ ਪਹਿਲਾਂ ਜਦੋਂ ਇਹ ਤੁਸੀਂ ਕਰਦੇ ਹੋ ਸੀ?
ਬਿਲਕੁਲ, ਜਿੱਦਾਂ ਤੁਸੀਂ ਅੱਜ ਵੇਖਿਆ ਸੀ ਵੀ ਅਸੀਂ ਉਸ ਇਲਾਕੇ ਦੇ ਗੁਆਂਢੀਆਂ ਨੂੰ, ਕਿਉਂਕਿ ਇਹੋ ਜਿਹੇ ਬੰਦੇ ਬਹੁਤ ਤੇਜ਼ ਹੁੰਦੇ ਆ, ਜਾਣ ਬੁੱਝ ਕੇ ਇਹ ਮਤਲਬ ਘੱਟ ਪੈਸੇ ਦੇ ਵਿੱਚ ਆਪਣੀ ਪ੍ਰਾਪਰਟੀ ਵੇਚ ਜਾਂਦੇ ਆ ਤੇ ਕਈ ਵਾਰ ਭੋਲੇ ਭਾਲੇ ਬੰਦੇ ਫਸ ਜਾਂਦੇ ਆ। ਇਸ ਕਰਕੇ ਮੁਨਿਆਦੀ ਸਾਰੇ ਅਸੀਂ ਉਸ ਏਰੀਏ ਦੇ ਵਿੱਚ ਤੇ ਤੁਹਾਡੇ ਮਾਧਿਅਮ ਰਾਹੀਂ ਵੀ ਸਾਰੇ ਇਹਦੇ ਪੰਜਾਬ 'ਚ ਹੀ ਜਾਊਗੀ ਤੇ ਹੋਰ ਵੀ ਉਹਦੇ ਤੋਂ, ਤੇ ਗੁਆਂਢੀਆਂ ਨੂੰ ਵੀ ਅਸੀਂ ਅਗਾਹ ਕਰਕੇ ਆਏ ਹਾਂ ਵੀ ਜੇਕਰ ਕਈ ਵਾਰ ਕੋਈ ਗੁਆਂਢੀ ਵੀ ਅ, ਉਹਦੇ ਵਿੱਚ ਗੁਆਂਢੀਆਂ ਨੂੰ ਵੀ ਪੁੱਛੇ ਤੇ ਉਹ ਵੀ ਦੱਸਣਗੇ ਵੀ ਇਹ ਜਿਹੜੀ ਇਹ ਹੈ, ਉਹਦੇ ਵਿੱਚ ਬਕਾਇਦਾ ਅਸੀਂ ਇਹ ਗੱਲ ਕਹੀ ਹੈ ਵੀ ਇਹ ਜਿਹੜੀ, ਕਿਉਂਕਿ ਉਹਨੇ ਆਪਣੀ ਮਦਰ ਦੇ ਨਾਂ ਹੈ ਜੋ ਨਾਮ ਤੇ ਕੋਠੀ ਲਈ ਸੀ, ਜੋ ਕਿ ਕੋਈ ਕੰਮ ਨਹੀਂ ਕਰਦੀ, ਤੇ ਉਹਦੇ ਅ, ਉਹਦੇ ਤੇ ਹੀ ਉਹਨੂੰ ਅ, ਅਸੀਂ ਉਹਦੀ ਪ੍ਰਾਪਰਟੀ ਫਰੀਜ਼ ਕਰਵਾਈ ਹੈ।
ਸਰ, ਇਹਦੇ 'ਚ ਇਹ ਵੀ ਹੁੰਦਾ ਕਿ ਬੰਦਾ ਕੰਮ ਕੁਛ ਨਹੀਂ ਕਰਦਾ ਔਰ ਮਤਲਬ ਆਪਣੀ ਇਨਕਮ ਤੋਂ ਜ਼ਿਆਦਾ ਜਿਹੜੀ ਮਹਿੰਗੀ ਪ੍ਰਾਪਰਟੀ ਜਿਹੜੀ ਖਰੀਦਿਆ ਜਾਂਦਾ, ਇੱਦਾਂ ਵੀ ਚੈੱਕ ਕੀਤਾ ਜਾਂਦਾ ਹੈ?
ਇਹਦੇ ਵਿੱਚ ਇਹ ਇਹ ਨਹੀਂ ਹੁੰਦਾ। ਇਹਨਾਂ ਨੇ ਆਪਣੇ ਵਕੀਲ ਕੀਤੇ ਹੋਏ ਸੀਗੇ, ਦੋ ਵਾਰ ਇਹਨਾਂ ਨੇ ਉੱਥੇ ਕੰਟੈਸਟ ਕੀਤਾ ਹੈ ਕੰਪੀਟੈਂਟ ਅਥਾਰਟੀ ਦਿੱਲੀ 'ਚ ਵੀ, ਵੀ ਇਹ ਸਾਡੀ ਅ, ਮਤਲਬ ਪੁਲਿਸ ਗਲਤ ਫਰੀਜ਼ ਕਰ ਰਹੀ ਹੈ ਜੀ, ਅਸੀਂ ਇਹਦੇ ਵਿੱਚ ਪੈਸੇ, ਕੀ ਕਹਿੰਦੇ, ਉਹ ਲਿਆ ਲੋਨ, ਬਕਾਇਦਾ ਸਾਰੇ ਡਾਕੂਮੈਂਟ ਵੇਖ ਕੇ ਤੇ ਇਹ ਫਰੀਜ਼ ਹੋਈ ਹੈ ਕੰਪੀਟੈਂਟ ਅਥਾਰਟੀ ਤੋਂ।
ਬਸ ਸਾਹਿਬ, ਮੋਹਾਲੀ ਨਿਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ? ਜਿਵੇਂ ਐਵੇਂ ਦੀ ਨਸ਼ੇ ਨਸ਼ਾ ਤਸਕਰਾਂ ਵਾਲਿਆਂ ਨੂੰ ਉੱਥੇ ਕੋਠੀਆਂ ਜਾਂ ਆਪਣੀ ਪ੍ਰਾਪਰਟੀ ਵੇਚੀਆਂ ਜਾਂਦੀਆਂ ਨੇ, ਉਹ ਭੋਲੇ ਭਾਲੇ ਲੋਕ ਫਸ ਜਾਂਦੇ ਨੇ ਦੀ ਪ੍ਰਾਪਰਟੀ ਵੇਚ ਕੇ,
ਕਿਵੇਂ ਬਚ
ਮੈਂ ਇਹ ਬੇਸਿਕਲੀ ਜਿਹੜੀ ਇਹਦੇ ਵਿੱਚ ਫਰੀਜ਼ਿੰਗ ਦੇ ਵਿੱਚ ਅਸੀਂ ਇਹਦੀ ਚਿੱਠੀਆਂ ਜਿਹੜੀਆਂ ਹੈ ਉਹ ਕੰਪੀਟੈਂਟ ਅਥਾਰਟੀ ਤੋਂ ਐਸਡੀਐਮ ਆਫਿਸ ਨੂੰ ਵੀ ਜਾਂਦੀਆਂ, ਪਰ ਮੈਂ ਇੱਕ ਗੱਲ ਇਹ ਹੈ ਵੀ ਬੰਦੇ ਦਾ ਪਿਛਲਾ ਐਂਟੀਸੀਡੈਂਟਸ ਜ਼ਰੂਰ ਤੁਹਾਨੂੰ ਵੈਰੀਫਾਈ ਕਰਨੇ ਚਾਹੀਦੇ ਤੇ ਆਂਢ ਗੁਆਂਢ ਤੋਂ ਜ਼ਰੂਰ ਪਤਾ ਕਰੇ ਕੀਤੇ ਜਾਣੇ ਚਾਹੀਦੇ ਹੈ।
ਉਹ ਕਿਵੇਂ ਬਚਣ?
ਤੇ ਮੈਂ ਆਪਦੇ ਮਾਧਿਅਮ ਰਾਹੀਂ, ਕੀ ਕਹਿੰਦੇ, ਨਸ਼ ਨਸ਼ਾ ਤਸਕਰਾਂ ਨੂੰ ਵੀ ਬੜੀ ਕਲੀਅਰ ਕੱਟ ਵਾਰਨਿੰਗ ਦਿੰਦਾ ਵੀ ਬੰਦੇ ਨੂੰ ਸਜ਼ਾ ਵੀ ਕਰਾਵਾਂਗੇ ਤੇ ਨਾਲ ਦੀ ਨਾਲ ਜਿਹੜੀ ਕੋਈ ਚੀਜ਼ ਉਹਨਾਂ ਨੇ ਕਮਾਈ ਹੋਊਗੀ, ਉਹ ਵੀ ਸਰਕਾਰ ਦੇ ਖਾਤੇ 'ਚ ਪਾਵਾਂਗੇ।